ਲੈ ਸੱਜਣੋ, ਸ਼ਹਿਰ ਪਾਤੜਾਂ ਤੋਂ ਨਾ ਇੱਕ ਦੂਜਾ ਸੂਆ ਬਹੁਤ ਕਮਾਲ ਦੀ ਸਾਫ਼ ਸੁਥਰੀ ਝੋਟੀ ਦਿਖਾਉਣ ਲੱਗਿਆ ਇੱਕ ਘਰੇਲੂ ਸੱਜਣ ਦੇ ਘਰੋਂ। ਤਹਿਸੀਲ ਵੀ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ, ਵਾਰਡ ਨੰਬਰ ਦੋ 'ਚ ਖੜਿਆ ਪਾਤੜਾਂ। ਬਿਲਕੁਲ ਟੌਪ ਦੀ ਝੋਟੀ, ਸਾਫ਼ ਸੁਥਰੀ, ਇੱਕ ਹਫ਼ਤੇ ਦਾ ਸੂਆ, ਸੂਆ ਦੂਜਾ। ਤੇ ਬਾਕੀ ਗੱਲਬਾਤ ਲਾਣੇਦਾਰ ਨਾਲ ਕਰਾ ਦਾਂਗੇ, ਡਿਟੇਲ ਸਾਰੀ ਲਾਣੇਦਾਰ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ ਰੇਟ ਕਰਾ ਦਾਂਗੇ ਸੱਜਣੋ ਵੀਡੀਓ 'ਚ। ਆ ਜਾਓ ਬਾਪੂ ਜੀ ਉਰਲੇ ਬੰਨੇ। ਹੋਰ ਕੀ ਹਾਲ ਆ ਜੀ? ਚੜ੍ਹਦੀ ਕਲਾ।
ਠੀਕ ਹੈ ਜੀ।
ਆ ਜਾਓ ਆ ਜਾਓ ਇੱਧਰਲੇ ਬੰਨੇ ਆ ਜਾਓ।
ਹਾਂ ਜੀ, ਹਾਂ, ਚੜ੍ਹਦੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਹਾਂ ਜੀ, ਨਾਮ ਮੇਰਾ ਬਲਵਿੰਦਰ ਸਿੰਘ ਹੈ ਜੀ।
ਫੋਨ ਨੰਬਰ ਜੀ?
ਫੋਨ ਨੰਬਰ ਹੈ ਨੱਬੇ ਪੰਜ ਸੌ ਬਾਹਠ ਛੱਤੀ ਜ਼ੀਰੋ ਜ਼ੀਰੋ ਅੱਠ
ਹਾਂਜੀ, ਨੱਬੇ ਪੰਜ ਸੌ ਬਾਹਠ ਛੱਤੀ ਜ਼ੀਰੋ ਜ਼ੀਰੋ ਅੱਠ।
ਛੱਤੀ ਜ਼ੀਰੋ ਜ਼ੀਰੋ ਅੱਠ। ਹਾਂ ਜੀ,
ਘਰ ਆਪਣਾ ਜੇ ਗੱਲ ਕਰ ਲਈਏ ਪਾਤੜਾਂ ਵਾਰਡ ਨੰਬਰ ਦੋ ਚ ਆ ਗਿਆ ਨਾ।
ਹਾਂ ਜੀ, ਦੋ ਚ।
ਆ ਜਦੋਂ ਸੱਜਣੋਂ ਕਹਿ ਲਈਏ ਵੀ ਆਪਾਂ ਨੇ ਦਗਾਲ ਬੰਨੀਓ ਆਉਣਾ, ਸੰਗਰੂਰ ਬੰਨੀਓ ਹਨਾ,
ਹਾਂ, ਆ ਕੈਂਚੀ ਬਸ ਸ਼ਿਵ ਮੰਦਰ ਹੈ ਉਰੇ, ਸ਼ਿਵ ਮੰਦਰ ਦੇ ਸਾਹਮਣੇ ਗਲੀ ਉਤਰਦੀ ਹੈ।
ਸ਼ਿਵ ਮੰਦਿਰ ਦੇ ਬਿਲਕੁਲ ਸਾਹਮਣੇ ਗਲੀ ਆ, ਆਰੇ ਵਾਲੀਆਂ ਲੱਕੜਾਂ ਤੁਹਾਨੂੰ ਨੁੱਕਰ ਦੀ ਮਿਲਣਗੀਆਂ ਹਨਾ।
ਹਾਂ ਹਾਂ, ਆਰਾ ਲੱਗਾ ਹੈ, ਬਸ ਆਰੇ ਵਾਲੀ ਗਲੀ ਹੈ।
ਠੀਕ ਹੈ ਗੱਲ। ਤੇ ਇੱਕ ਵਾਰੀ ਲੱਭੀ ਇੱਧਰਲੇ ਬੰਨੇ ਘੁਮਾ ਦੇ। ਤੇ ਪਸ਼ੂ ਬਾਈ ਕੋਲ ਕਈ ਰੱਖੇ ਵੇ ਆ, ਤੇ ਮੇਨ ਗੱਲ ਦੁੱਧ ਵਾਲਾ ਕੰਮ ਹੀ ਆ ਜੀ।
ਹਾਂ ਬਈ,
ਤੇ ਸੂਆ ਲਾਣੇਦਾਰਾ ਕਿਹੜਾ ਸੂਆ ਇਹ?
ਇਹ ਦੂਜਾ ਜੀ।
ਸੂਆ ਦੂਜਾ, ਇਹ ਆਪਣੀ ਘਰ ਦੀ ਆ।
ਹਾਂ, ਘਰ ਦੀ ਹੈ ਜੀ।
ਠੀਕ ਆ ਗੱਲ, ਤੋਰ ਦੋ ਖੋਲ ਕੇ। ਸੂਆ ਸੂੰਦੀ ਆ ਦੂਜਾ ਤੇ ਝੋਟੀ ਹੈਗੀ ਆ ਸੱਜਣੋਂ ਲਾਣੇਦਾਰ ਕਹਿੰਦਾ ਘਰ ਦੀ। ਤੇ ਇੱਕ ਗੱਲ ਤੁਹਾਨੂੰ ਇਹ ਕਹੂੰਗਾ ਵੀ ਬਾਹਲੀ ਸਾਫ ਸੁਥਰੀ ਝੋਟੀ ਆ, ਕੱਦ ਕਾਠ ਵੀ ਚੰਗਾ ਤੇ ਬਾਡੀ ਦੀ ਬਣਤਰ ਵੀ ਕਮਾਲ ਦੀ, ਤੇ ਥੱਲੋਂ ਲੇਵਾ ਵੀ ਤੁਹਾਨੂੰ ਇਹ ਕਹੂੰਗਾ ਪੂਰਾ ਸਾਫ ਰੱਖਦੇ ਆ। ਬੱਚਾ ਕੀ ਆ ਗਿਆ ਜੀ?
ਬੱਚਾ ਕੱਟਾ ਜੀ।
ਆ ਨਾਲ ਆ ਗਿਆ ਮੇਲ ਕਾਫ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਐਂ ਨਹੀਂ ਘੁਮਾ ਦਿਓ ਜੀ, ਥੋੜਾ ਜਗ੍ਹਾ ਦਾ ਵਾਸ ਆ, ਪਰ ਝੋਟੀ ਸੱਜਣੋ ਇਹ ਮੰਨ ਲਓ ਵੀ ਬਾਹਲੀ ਸਾਫ ਸੁਥਰੀ ਝੋਟੀ ਦਿਖਾਊਂਗਾ ਤੁਹਾਨੂੰ। ਇਹ ਇੱਥੋਂ ਕਰ ਸਕਦੇ ਹੋ ਲੇਵਾ ਚੈੱਕ, ਗੈਪ ਇਹ ਮੰਨ ਲਓ ਗਿੱਠ ਬਾਈ ਗਿੱਠ ਵਾਲੀ ਰਹੂਗਾ ਥਣਾਂ 'ਚ। ਇਹ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਸੁਭਾਅ ਦੀ ਬਿਲਕੁਲ ਠੰਡੀ, ਸਿੰਗ ਜਮਾ ਗੋਲ ਆ। ਤੇ ਬਾਕੀ ਲੇਵਾ ਮੇਨ ਗੱਲ ਆ ਨਾ, ਆਰਡਰ ਆਰਡਰ ਬੜਾ ਸਾਫ ਰੱਖਦੀ ਆ ਥੱਲਿਓਂ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਘੁਮਾ ਦਿਓ ਘੁਮਾ ਦਿਓ, ਪਰਲੇ ਬੰਨੇ ਲੈ ਚਲੋ ਨਾ। ਤੇ ਬਾਕੀ ਇੱਥੇ ਤੋਂ ਬਾਡੀ ਦੀ ਬਣਤਰ ਆ।
ਆ ਜਾ।
ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਇਹ ਪੱਚੀ ਤਰੀਕ ਦੀ ਸੂਈ ਹੈ ਜੀ, ਲਾ ਲਓ ਸੱਤ ਅੱਠ ਦਿਨ ਦੀ ਹੋ ਗਈ ਜੀ।
ਸੱਤ ਅੱਠ ਦਿਨ ਦੀ ਸੂਈ। ਤੇ ਕਿੰਨਾ ਕਹਿ ਲਈਏ ਦੁੱਧ ਅੱਜ ਹਾਜ਼ਰ ਹੈ ਇਹਦੇ ਕੋਲੇ?
ਅੱਜ ਇਹਦੇ ਲਵੇ ਗਿਆਰਾਂ ਕਿਲੋ ਹੈ ਜੀ ਐਨ।
ਗਿਆਰਾਂ ਕਿਲੋ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਜੀ, ਤਿਆਰ। ਹਾਂ ਜੀ, ਐਨ ਜਦ ਮਰਜ਼ੀ ਵਾਲਾ, ਚਾਹੇ ਤਿੰਨ ਦਿਨ ਚੋਲੇ।
ਠੀਕ ਆ ਗੱਲ। ਆ ਲੈ ਆਓ ਲਿਆਓ ਉਰਲੇ ਬੰਨੇ ਲਿਆਓ। ਤੇ ਬਾਕੀ ਲੇਵੇ ਦੀ ਸੱਜਣੋਂ ਬਿਲਕੁਲ ਸਾਫ਼ ਰਹੂ। ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲਾਂ ਨੇ ਤਾਂ ਜੀ ਬਾਰਾਂ ਸਾਢੇ ਬਾਰਾਂ,
ਠੀਕ ਆ ਗੱਲ। ਇਸ ਵਾਰੀ ਕਿੰਨਾ ਕਰ ਸਕਦੀ ਆ ਫਿਰ?
ਹੁਣ ਐਤਕੀ ਚੌਦਾਂ ਪੰਦਰਾਂ ਦਾ ਕਰੇ ਦਊਗੀ ਜੀ।
ਠੀਕ ਆ ਗੱਲ। ਆ ਚੌਦਾਂ ਪੰਦਰਾਂ ਦੇ,
ਹਾਲੇ ਅਸੀਂ ਇਹਨੂੰ ਕੋਈ ਗੁੜ ਨਹੀਂ ਪਾਇਆ ਜੀ, ਕਿਲੋ ਵੀ ਗੁੜ ਨਹੀਂ ਪਾਇਆ ਹਾਲੇ।
ਠੀਕ ਹੈ। ਆ ਬਾਈ ਕਹਿੰਦਾ ਚੌਦਾਂ ਪੰਦਰਾਂ ਦੇ ਲਗਭਗ ਕਰ ਦੂ, ਸਾਫ ਸੁਥਰੀ ਫੁੱਲ ਥੱਲੇ ਦੀ, ਕੱਦ ਵੀ ਚੰਗਾ। ਤੇ ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਦਾ ਜੀ ਚਾਹੇ ਪੰਜ ਸਾਲ ਦਾ ਜਵਾਕ ਧਾਰ ਚੋਲੇ, ਕਿਸੇ ਥਾਂ 'ਚ ਕੋਈ ਸ਼ਰਲਾ ਨਹੀਂ।
ਠੀਕ ਹੈ ਗੱਲ। ਠੀਕ ਹੈ ਜੀ,
ਹਾਂ ਜੀ, ਕੋਈ ਉਹ ਨਹੀਂ, ਧਾਰ ਜਮਾ ਪੋਲੀ ਹੈ, ਜਮਾ ਗੋਲ ਧਾਰਾਂ ਪੈਂਦੀਆਂ ਨੇ।
ਠੀਕ ਹੈ ਗੱਲ। ਤੇ ਬਾਕੀ ਨਾ ਸੱਜਣੋ ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ, ਗੈਪ ਗੂਪ ਬੜਾ ਕਮਾਲ ਦਾ ਰੱਖਦੀ ਆ ਥਣਾਂ 'ਚ। ਚਬਾਈ ਦੀ ਲਾਣੇਦਾਰ ਕਹਿੰਦਾ ਇਹ ਮੰਨ ਲਓ ਵੀ ਜਮਾਂ ਐਨ ਪੋਲੀ, ਸੂਆ ਦੂਜਾ ਤੇ ਨਾਲ ਆ ਗਿਆ ਮੇਲ ਕਾਫ ਆ ਖੜਾ ਇੱਧਰਲੇ ਬੰਨੇ। ਤੇ ਇੱਥੋਂ ਮਾਰਦੀ ਲੱਭੀ ਕੈਮਰਾ, ਲੰਬਾਈ ਲੰਬੂਈ ਚੈੱਕ ਕਰਾ ਦੀ, ਬਾਡੀ ਬੂਡੀ, ਤੇ ਇੱਥੋਂ ਵਿਊ ਕਰਕੇ ਆਰਡਰ ਕੁਆਲਿਟੀ ਚੈੱਕ ਕਰਾ ਦੀ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਇਹ ਇੱਥੋਂ ਕਰ ਸਕਦੇ ਹੋ ਆਰਡਰ ਕੁਆਲਿਟੀ ਚੈੱਕ। ਐਨ ਅਸਲ ਲੇਵਾ ਹੀ ਰੱਖਦੀ ਆ। ਤੇ ਬਾਕੀ ਬਾਡੀ ਦੀ ਬਣਤਰ ਉੱਤਿਓਂ। ਤੇ ਬਾਕੀ ਜਦੋਂ ਇੱਧਰਲੇ ਬੰਨੇ ਜਾਊਗੀ ਇੱਥੋਂ ਮਾਰਦੀ ਆਰਡਰ ਤੇ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ, ਬਿਲਕੁਲ ਸਾਫ ਸੁਥਰੀ, ਸੁਭਾਅ ਦੀ ਠੰਡੀ ਆ ਨਾ, ਹੁਣ ਥੋੜਾ ਡਰਦੀ ਆ ਨਾ।
ਹਾਂ ਜੀ ਹਾਂ। ਹਾਂ ਜੀ, ਫਿਰ ਡਰਦੀ ਘਰੋਂ ਨਹੀਂ ਨਾ ਕਦੇ ਕੱਢੇ ਡੰਗਰ।
ਠੀਕ ਹੈ ਗੱਲ।
ਹਾਂ ਜੀ।
ਤੇ ਦੁੱਧ ਅੱਜ ਗਿਆਰਾਂ ਲੀਟਰ ਹੈਗਾ
ਹਾਂ ਜੀ, ਅੱਜ ਗਿਆਰਾਂ ਐਨ ਪੂਰਾ ਜੀ, ਆਲਮ ਚਾਹੇ ਚਾਰ ਦਿਨ ਮਿਲ ਲੇ, ਵਧੂਗੀ ਰੋਜ਼ ਵਾਧੀ ਹੋਏ ਥੋੜਾ ਘਣਾ।
ਹਾਜ਼ਰ। ਚਵਾਈ ਦੀ ਕਿਵੇਂ ਰਹੂਗੀ? ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦਾ ਜਮਾ ਤੁਹਾਨੂੰ ਦੱਸਿਆ ਵੀ ਚਾਹੇ ਪੰਜ ਸਾਲ ਦਾ ਬੱਚਾ ਚੋਲੇ, ਜਮੀ ਰੂੰ ਵਰਗੀ ਹੈ ਤੇ ਜਮੀ ਗੋਲ ਧਾਰ, ਇੱਕ ਵੀ ਐਮ ਨਹੀਂ ਹੈਗਾ ਵੀ ਕਿਸੇ ਥਾਂ 'ਚ ਛਰਲਾ ਜਮੀ ਨਹੀਂ ਹੈਗਾ ਇੰਨਾ ਕੋਈ ਵੱਧ ਘੱਟ ਨਾ ਜੀ ਨਾ, ਕੋਈ ਨਹੀਂ ਹੈਗਾ ਐਨ।
ਰੂੰ ਵਾਲਾ ਕੰਮ ਕਿੰਨਾ ਸ਼ਰਲਾ ਛਿੱਟਾ ਵੱਧ ਘੱਟ ਭਾਰ ਬੋਝ ਕੋਈ ਸੌ ਦੀ ਸੌ ਸਾਰੇ ਪਾਸਿਓਂ।
ਹਾਂ ਜੀ, ਨਿੱਲ ਹੈ।
ਰੁਪਏ ਕਿੰਨੇ ਲਵਾਂਗੇ ਇਹਦੇ ਫਿਰ? ਕਰਦੇ ਕਰਦੇ ਉਰਲੇ ਬੰਨੇ ਕਰਦੇ ਬਾਈ।
ਇਹ ਰੁਪਏ
ਕਿੰਨੇ
ਇੱਕ ਇੱਕ ਪੰਤਾਲੀ ਦੇ ਦਾਂਗੇ ਜੀ, ਇੱਕ ਪੰਤਾਲੀ।
ਹੈ ਜਦ ਜੇਬ 'ਚ ਕਿੰਨੇ ਪਾਵਾਂਗੇ? ਜਮੀ ਫਿਕਸ ਕੰਮ ਕਰਦੇ, ਜਮੀ ਫਿਕਸ ਹੀ ਵੀ ਇੰਨੇ ਆਪਾਂ ਜੇਬ 'ਚ ਹੀ ਪਾ ਲੈਣੇ ਨੇ।
ਉਹ ਤਾਂ ਆਪਾਂ ਉਹ ਤਾਂ ਆਪਾਂ ਪਹਿਲੀ ਸਹੀ ਦੱਸਿਆ ਜੀ।
ਥੋੜਾ ਜਿਹਾ ਹੋਰ ਸਹੀ ਕਰ ਦੋ, ਜਮੀ ਸਹੀ ਕਰ ਦੋ, ਥੋੜਾ ਸਹੀ ਹੋਰ ਕਰ ਦੋ ਨਾ।
ਕਿਉਂ ਜੀ, ਤੁਹਾਨੂੰ ਪਤਾ ਹੀ ਹੈ ਝੋਟੀਆਂ ਦੇਖ ਲਓ ਜੀ, ਡੇਢ ਡੇਢ ਲੱਖ ਰੁਪਈਆ ਮੰਗਦੇ ਨੇ ਲੋਕ।
ਮੰਗੀ ਆ ਮੰਗੀ ਦਾ ਉਹੀ ਗੱਲ ਆ ਵੀ ਡੇਢ ਡੇਢ ਜਾਂਦੇ ਆ ਇਹ। ਇਹ ਲੱਭੀ ਇੱਥੋਂ ਕਰਾ ਦੀ ਚੈੱਕ।
ਬਸ ਇੱਕ ਇੱਕ ਚਾਲੀ ਦੇ ਦਾਂਗੇ ਜੀ ਜਮਾ ਚਾਲੀ ਦੀ।
ਇੱਕ ਲੱਖ ਤੇ ਹਾਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਲਾਣੇਦਾਰ ਕਹਿੰਦਾ ਇਹ ਮੰਨ ਲਓ ਵੀ ਫਿਕਸ ਜੀ ਇਹ ਝੋਟੀ ਦੇਣੀ ਆ, ਛੋਟ ਵਾਲਾ ਕੰਮ ਰਹਿ ਜੂ ਮਰਜ਼ੀ ਵਾਲਾ।
ਹਾਂ ਜੀ
ਚਬਾਈ ਦੇ ਬਾਈ ਕਹਿੰਦਾ ਹੱਥ ਲਾਉਣ ਦੀ ਲੋੜ ਨਹੀਂ, ਐਨੀ ਕਸਲਾ ਤੇ ਜਿੰਨੀ ਬੋਲੀ ਦੱਸਤੀ ਉਹ ਕਹਿੰਦਾ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ।
ਹਾਂ, ਜਮੀ ਉਹ ਹੈ ਜੀ। ਕਿਉਂ ਜੀ? ਹਾਂ ਜੀ ਹਾਂ, ਚਾਹੇ ਆਲਾ ਉਰੇ ਆ ਕੇ ਤਿੰਨ ਦਿਨ ਚੋਲੇ ਜੀ।
ਚੌਦਾਂ ਪੰਦਰਾਂ ਦੇ ਲਗਭਗ ਇਹਨੇ ਦੁੱਧ ਕਰ ਦੇਣਾ। ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਕਿਉਂਕਿ ਘਰੇਲੂ ਪਸ਼ੂ ਥੋੜਾ ਜਿਹਾ ਡਰ ਜ਼ਰੂਰ ਜਾਂਦਾ। ਇਹ ਝੋਟੀ ਤੁਹਾਨੂੰ ਮਿਲਣੀ ਆ ਸੱਜਣੋਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ।
ਆ ਫਿਰ ਇਹ ਉਰੀ ਰਹਿੰਦੀਆਂ ਨੇ ਜੀ, ਨਾ ਤਾਂ ਲਾ ਲਓ ਕਦੇ ਬਾਹਰ ਕੱਢੀਆਂ।
ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਹੈ ਜੀ ਨੱਬੇ ਪੰਜ ਸੌ ਬਾਹਠ ਛੱਤੀ ਜ਼ੀਰੋ ਜ਼ੀਰੋ ਅੱਠ
ਹਾਂਜੀ, ਨੱਬੇ ਪੰਜ ਸੌ ਬਾਹਠ ਛੱਤੀ ਜ਼ੀਰੋ ਜ਼ੀਰੋ ਅੱਠ ਆ ਗਿਆ ਬਾਈ ਦਾ ਨੰਬਰ।
ਜ਼ੀਰੋ ਜ਼ੀਰੋ ਅੱਠ।
ਸ਼ਹਿਰ ਪਾਤੜਾਂ, ਵਾਰਡ ਨੰਬਰ ਦੋ ਤੇ ਜ਼ਿਲ੍ਹਾ ਪਟਿਆਲਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਡੰਗ ਤੋਂ ਡੰਗ ਚੋ ਕੇ ਪਾਸ ਕਰਕੇ ਲੈ ਜਿਓ।
ਹਾਂ ਜੀ ਹਾਂ, ਆਪਦੀ ਚੋ ਕੇ ਲਿਆਵੇ ਜੀ ਐਨ ਤਸੱਲੀ ਕਰਕੇ।
ਧੰਨਵਾਦ ਜੀ। ਓਕੇ ਜੀ।
ਹਾਂ ਜੀ ਹਾਂ।